ਕਲਸੀ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ।
PUNJAB LIVE 88 channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਵਿਧਾਨ ਸਭਾ ਹਲਕਾ ਕਾਦੀਆਂ ਦੇ ਸ਼ਹਿਰ ਧਾਰੀਵਾਲ ਵਿੱਚ ਕਾਂਗਰਸ ਪਾਰਟੀ ਨੂੰ ਇੱਕ ਹੋਰ ਵੱਡਾ ਝਟਕਾ ਲੱਗਾ, ਜਦ ਵਾਰਡ ਨੰਬਰ 7 ਪੁਰਾਣਾ ਧਾਰੀਵਾਲ ਦੇ ਮੌਜੂਦਾ ਕੌਂਸਲਰ ਦੇ ਸਭ ਤੋਂ ਨੇੜਲੇ ਸਹਿਯੋਗੀ ਅਭੀਜੀਤ ਸਿੰਘ ਸਾਥੀਆਂ ਸਮੇਤ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਪ੍ਰਧਾਨ ਹਨੀ ਮਹਾਜਨ ਦੀ ਪ੍ਰੇਰਣਾ ਸਦਕਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਪੁਰਾਣਾ ਧਾਰੀਵਾਲ ਵਿਖੇ ਰੱਖੀ ਚੋਣ ਮੀਟਿੰਗ ਦੌਰਾਨ ਪਹੁੰਚੇ ਆਮ ਆਦਮੀ ਪਾਰਟੀ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਸੂਬਾ ਸਕੱਤਰ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਅਭੀਜੀਤ ਸਿੰਘ ਸਮੇਤ ਹੋਰਨਾਂ ਨੂੰ ਸਰੋਪਾਉ ਪਾ ਕੇ ਪਾਰਟੀ ਵਿੱਚ ਸ਼ਾਮਲ ਕਰਦਿਆਂ ਕਿਹਾ ਕਿ ਪਾਰਟੀ ਵਿੱਚ ਸ਼ਾਮਲ ਹੋਣ ਵਾਲਿਆਂ ਦਾ ਬਣਦਾ ਮਾਣ ਸਤਿਕਾਰ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ 18 ਸਾਲ ਤੋਂ ਉੱਪਰ ਦੀ ਵੱਧ ਉਮਰ ਦੀਆਂ ਔਰਤਾਂ ਨੂੰ 1-1 ਹਜ਼ਾਰ ਰੁਪਏ ਦੀ ਗਰੰਟੀ ਵੀ ਜਲਦੀ ਪੂਰੀ ਕੀਤੀ ਜਾਵੇਗੀ। ਇਸ ਮੌਕੇ ਤੇ ਪ੍ਰਧਾਨ ਹਨੀ ਮਹਾਜਨ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਬਿਜਲੀ ਖਪਤਕਾਰਾਂ ਦੇ 600 ਯੂਨਿਟ ਬਿੱਲ ਮਾਫ ਹੋਣ ਕਰਕੇ ਲੋਕ ਆਮ ਆਦਮੀ ਪਾਰਟੀ ਉਮੀਦਵਾਰ ਨੂੰ ਹੀ ਵੋਟਾਂ ਪਾਉਣਗੇ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ 13-0 ਵਾਲਾ ਸੁਪਨਾ ਸਾਕਾਰ ਹੋਵੇਗਾ। ਇਸ ਮੌਕੇ ਤੇ ਸਾਥੀਆਂ ਸਮੇਤ ਪਾਰਟੀ 'ਚ ਸ਼ਾਮਲ ਹੋਏ ਅਭੀਜੀਤ ਸਿੰਘ ਨੇ ਕਿਹਾ ਕਿ ਉਹ ਪੰਜਾਬ ਸਰਕਾਰ ਦੀਆਂ ਨੀਤੀਆਂ ਅਤੇ ਨੀਅਤ ਤੋਂ ਪ੍ਰਭਾਵਿਤ ਹੋ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ। ਇਸ ਮੌਕੇ ਤੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਡਾਕਟਰ ਕਮਲਜੀਤ ਸਿੰਘ ਕੇਜੇ, ਬੀਬੀ ਸੁਖਵਿੰਦਰ ਕੌਰ ਬਾਜਵਾ, ਨੋਨੀ ਖੋਸਲਾ, ਵਿਜੇ ਵਰਮਾ, ਮਿੱਠੂ ਮਹਾਜਨ, ਰੌਕੀ ਲੱਕੀ, ਵਿਸ਼ਾਲ ਢਾਬੇ ਵਾਲੇ, ਪ੍ਰੀਤਮ ਸਿੰਘ ਵਿਰਕ, ਰਮੇਸ਼ ਮੇਚਾ, ਸਤੀਸ਼ ਵੋਹਰਾ, ਪ੍ਰੇਮ ਸਿੰਘ, ਗੁਰਪਾਲ ਸਿੰਘ ਜਈ, ਸਕੁੰਤਲਾ, ਧਰਮਿੰਦਰ, ਮਨੀਸ਼ ਕੁਮਾਰ, ਪਰਮਿੰਦਰ ਸਿੰਘ ਸੋਨੂ, ਕਰਮਜੀਤ ਸਿੰਘ ਆਦਿ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਰਹੇ ਨੇ ਸਾਡੇ ਹਲਕੇ ਦੇ ਕੌਂਸਟੀਚੁਐਂਸੀ ਦੇ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਤੋਂ ਸ਼ੈਰੀ ਕਲਸੀ ਜੀ, ਵੱਧ ਤੋਂ ਵੱਧ 15-20 ਮਿੰਟ ਚ ਪਹੁੰਚ ਰਹੇ ਨੇ। ਸਾਡੇ ਭਰਾ ਅਭੀ ਪੁਰਾਣਾ ਧਾਰੀਵਾਲ ਤੋਂ ਵਾਰਡ ਤੋਂ ਅੱਜ ਸਾਥੀਆਂ ਸਮੇਤ ਵਾਰਡ ਦੇ ਵਿੱਚ ਸ਼ਾਮਲ ਹੋ ਰਹੇ ਨੇ। ਮੈਂ ਦੱਸਣਾ ਚਾਹੁੰਦਾ ਕਿ ਨੌਜਵਾਨ ਆਗੂਆਂ ਦੇ ਵਿੱਚ, ਮਾਤਾਵਾਂ ਭੈਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਉਤਸ਼ਾਹ ਹੈ, ਕਿਉਂਕਿ ਇਹ ਸਰਕਾਰ ਨੇ 600 ਯੂਨਿਟ ਜਿਹੜਾ ਮਾਫ ਕੀਤਾ ਹੋਇਆ ਹੈ ਬਿਜਲੀ ਦਾ। ਅਗਲੀ ਆਂਦੇ 3 ਮਹੀਨੇ ਤੱਕ ਭਗਵੰਤ ਮਾਨ ਦੀ ਸਰਕਾਰ 1000 ਰੁਪਈਆ 18 ਸਾਲ ਤੋਂ ਵੱਧ ਉਮਰ ਦੀ ਮਾਤਾਵਾਂ ਭੈਣਾਂ ਨੂੰ ਦੇਣਗੇ। ਮੈਂ ਦੱਸਣਾ ਚਾਹੁੰਦਾ ਕਿ ਇਹ ਉਹ ਸਰਕਾਰ ਹੈ ਜਿਹਨੇ ਗਰੀਬ ਲੋਕਾਂ ਦਾ, ਮਿਡਲ ਕਲਾਸ ਲੋਕਾਂ ਦਾ, ਸਾਰਿਆਂ ਦਾ ਸੋਚਿਆ। ਇਹ ਉਹ ਸਰਕਾਰ ਹੈ ਜਿਹਨੇ ਮਿਡਲ ਕਲਾਸ ਲੋਕਾਂ ਦਾ ਸੋਚਿਆ, ਗਰੀਬ ਲੋਕਾਂ ਦਾ ਸੋਚਿਆ, ਸਾਰਿਆਂ ਦਾ ਸੋਚਿਆ। ਇਹ ਨਹੀਂ ਹੈ ਕਿ ਗਰੀਬਾਂ ਦੇ ਬਿੱਲ ਮਾਫ ਹੈ, ਅਮੀਰਾਂ ਦਾ ਵੀ 600 ਯੂਨਿਟ ਮਾਫ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! 7 ਵਜੇ ਦੇ ਤੁਹਾਡਾ ਇੰਤਜ਼ਾਰ ਕਰ ਰਹੇ ਆ ਪੁਰਾਣੇ ਧਾਰੀਵਾਲ ਦੇ ਲੋਕ ਤੇ ਇਸ ਵੇਲੇ 11:30 ਹੋ ਗਏ ਆ, ਫਿਰ ਵੀ ਉਤਸ਼ਾਹ ਪੂਰਾ ਹੈਗਾ ਵਾ, ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਉਤਸ਼ਾਹ ਹੀ ਦੱਸ ਰਿਹਾ ਜੀ ਇਲੈਕਸ਼ਨ ਦਾ ਮਾਹੌਲ ਕੀ ਹੈ। ਔਰ ਮੈਂ ਰਿਣੀ ਆ ਅਭੀ ਦਾ, ਜਿਹਨੇ ਅੱਜ ਲੰਮੇ ਸਮੇਂ ਤੋਂ ਕਾਂਗਰਸ ਦੀ ਜਿਹੜੀ ਪਾਰਟੀ ਛੱਡ ਕੇ ਅੱਜ ਆਮ ਆਦਮੀ ਪਾਰਟੀ ਨਾਲ ਚੱਲਣ ਦਾ ਮਨ ਬਣਾਇਆ। ਔਰ ਮੈਂ ਆਸ ਕਰਦਾ ਵੀ ਮੇਰੇ ਨਾਲ ਮੇਰਾ ਭਰਾ ਜਗਰੂਪ ਸਿੰਘ ਸੇਖਵਾਂ ਜਿਹੜਾ ਹਲਕਾ ਇੰਚਾਰਜ ਹੈ, ਸਮੁੱਚੇ ਸਾਡੇ ਐਮਸੀ ਸਾਹਿਬਾਨ, ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ, ਸਾਡੇ ਮਾਤਾ ਜੀ ਹੋਣੀ, ਸਾਡੇ ਡਾਕਟਰ ਕੇਜੇ ਹੋਣੀ, ਸਾਰੇ ਪਰਿਵਾਰ ਅਸੀਂ ਇਕੱਠੇ ਹੋਏ ਆ ਔਰ ਭਰਾ ਜਿਹੜਾ ਮਿਲਿਆ ਹੈ ਔਰ ਪਾਰਟੀ ਨੂੰ ਹੋਰ ਬਲ ਮਿਲਿਆ, ਕਿਉਂਕਿ ਇਹ ਬਹੁਤ ਮਿਹਨਤੀ ਇਨਸਾਨ ਹੈ, ਕੰਮ ਕਰਨ ਵਾਲਾ ਇਨਸਾਨ ਹੈ ਔਰ ਸਾਨੂੰ ਪਾਰਟੀ ਨੂੰ ਇਹੋ ਜਿਹੇ ਇਨਸਾਨਾਂ ਦੀ ਲੋੜ ਹੈ ਔਰ ਇਹਦਾ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਦੇਖੋ ਜੀ, ਸਭ ਤੋਂ ਵੱਡੀ ਗੱਲ ਹੈ ਜਿਹੜੀ 600 ਯੂਨਿਟ ਫ੍ਰੀ ਹੈ। ਉਸ ਤੋਂ ਬਾਅਦ ਗੱਲ ਕਰੀਏ ਜੇ ਸ਼ਹੀਦਾਂ ਦੇ ਸਨਮਾਨ ਦੀ ਰਾਸ਼ੀ 1 ਕਰੋੜ ਰੁਪਈਆ, ਮੁਹੱਲਾ ਕਲੀਨਿਕ ਖੋਲ੍ਹ ਰਹੇ ਆ, ਸਕੂਲ ਆਫ ਐਮੀਨੈਂਸ ਖੋਲ੍ਹ ਰਹੇ ਆ, 43,000 ਦੇ ਕਰੀਬ ਨੌਕਰੀਆਂ ਦਿੱਤੀਆਂ, 13,000 ਦੇ ਕਰੀਬ ਕੱਚੇ ਅਧਿਆਪਕ, ਕੱਚੇ ਮੁਲਾਜ਼ਮ ਪੱਕੇ ਕੀਤੇ ਆ। ਸੋ ਕੰਮ ਬਹੁਤ ਕੀਤੇ ਦੋਵਾਂ ਸਾਲਾਂ ਦੇ ਵਿੱਚ। ਔਰ ਅੱਜ ਦੇ ਸਮੇਂ ਦੇ ਵਿੱਚ ਜਿਹੜੀ ਵੇਵ ਹੈ, ਹਵਾ ਹੈ ਜਿਹੜੀ ਹੈ, ਉਹ ਇੱਕ ਵਾਰੀ 13-0 ਜਿਹੜੀ ਮਾਨ ਸਾਹਿਬ ਨਾਰਾ ਲਾਉਂਦੇ ਨੇ, ਉਹ ਹਵਾ ਜਿਹੜੀ ਵਾਕਿਆ ਬਣਦੀ ਜਾ ਰਹੀ ਹੈ ਔਰ ਸਾਨੂੰ ਮਾਣ ਹੈ ਲੋਕਾਂ ਦਾ ਪਿਆਰ ਔਰ ਮਾਣ ਸਤਿਕਾਰ ਜਿਹੜਾ ਮਿਲ ਰਿਹਾ ਹੈ।
ਤੇ ਕਲੀਨਿਕ ਬਣ ਵੀ ਗਿਆ ਜੀ ਇੱਕ ਤਾਂ।
ਸਾਡੀਆਂ ਜਿਹੜੀਆਂ ਭੈਣਾਂ ਵਾ, 1000 ਰੁਪਇਆ ਜੀ, ਤੇ ਮਾਨ ਸਾਹਿਬ ਹੁਣਾਂ ਨੇ ਇਹ ਵੀ ਕਹਿ ਤਾ ਕਿ ਜਲਦੀ ਹੋ ਜਾਏਗਾ, ਉਹਦੇ ਆਸ਼ਵਾਸਨ ਦੇ ਦਿਓ ਸਾਡੀਆਂ ਭੈਣਾਂ ਨੂੰ 1000 ਰੁਪਇਆ।
ਇੱਕ ਖੁੱਲ੍ਹ
ਮੈਂ ਦੱਸਣਾ ਚਾਹੁੰਦਾ ਜੀ, ਦੇਖੋ, ਸਾਨੂੰ 2 ਸਾਲ ਹੋਏ ਹਲੇ ਆਇਆਂ ਨੂੰ। ਬੱਚਾ 1 ਸਾਲ ਸਕੂਲ ਦੇ ਵਿੱਚ ਜਾਂਦਾ ਹੈ, ਪੜ੍ਹਦਾ ਹੈ, ਅਖੀਰ ਤੇ ਪੇਪਰ ਦਿੰਦਾ, ਫਿਰ ਪਤਾ ਲੱਗਦਾ ਹੈ ਪਾਸ ਹੈ ਕਿ ਫੇਲ ਹੈ। ਠੀਕ ਹੈ ਜੀ, ਸਾਨੂੰ 5 ਸਾਲ ਦੀ ਟੈਨਿਓਰ ਮਿਲੀ ਹੈ, ਦੋਵਾਂ ਸਾਲਾਂ ਦੇ ਵਿੱਚ ਬਾਖੂਬ ਕੰਮ ਕਰ ਦਿੱਤੇ ਆ। ਜੇ 5 ਸਾਲਾਂ ਦੇ ਵਿੱਚ ਵਿੱਚ ਨਾ ਆਪਾਂ ਪੈਨਸ਼ਨ ਦੇਵਾਂਗੇ ਤੇ ਫਿਰ ਬੀਬੀਆਂ ਦਾ ਜਿਹੜੀ ਅਸੀਂ ਵਾਅਦਾ ਕੀਤਾ ਹੈ, ਫਿਰ ਉਹਦੇ ਤੇ ਜੇ ਨਾ ਖਰੇ ਉਤਰਾਂਗੇ, ਫਿਰ ਵੋਟ ਨਹੀਂ ਮੰਗਦੇ। ਪਰ ਇੱਕ ਗੱਲ ਤੁਹਾਨੂੰ ਵਾਅਦਾ ਕਰ ਦਈਏ, ਇਹ ਗਰੰਟੀ ਵੀ ਜਿਹੜੀ ਆ, ਇਹ ਉਹ ਨਹੀਂ ਹੈ ਵੀ ਆਪਾਂ ਵਾਅਦੇ ਕੀਤੇ ਆ, ਇਹ ਗਰੰਟੀਆਂ ਦਿੱਤੀਆਂ ਨੇ, ਜੋ ਕਿਹਾ ਉਹ ਕਰਕੇ ਵਿਖਾਲਾਂਗੇ ਜੀ। ਬਹੁਤ ਬਹੁਤ ਧੰਨਵਾਦ।
ਸ਼ੈਰੀ ਕਲਸੀ
ਆਦਮੀ ਪਾਰਟੀ ਦਾ ਗ੍ਰਾਫ ਦਿਨੋਂ ਦਿਨ ਜਿਹੜਾ ਵਾ ਉਹ ਵੱਧਦਾ ਜਾ ਰਿਹਾ ਔਰ ਤੁਸੀਂ ਵੇਖੋ ਕਿ ਰਾਤ ਦੇ 11:30 ਹੋ ਗਏ ਆ ਔਰ ਹਜੇ ਆਪਣਾ ਸੈਂਕੜਿਆਂ ਦੀ ਗਿਣਤੀ 'ਚ ਲੋਕ ਅਜੇ ਵੀ ਇੱਥੇ ਹਾਜ਼ਰ ਨੇ। ਸੋ ਇਹਦੇ ਤੋਂ ਪਤਾ ਲੱਗਦਾ ਵਾ ਕਿ ਲੋਕਾਂ ਦਾ ਸਰਕਾਰ ਦੇ ਪ੍ਰਤੀ ਜਿਹੜਾ ਵਾ ਬੜਾ ਹਾਂ ਪੱਖੀ ਹੰਗਾਰਾ ਵਾ, ਕਿਉਂਕਿ ਸਰਕਾਰ ਨੇ ਜਿੱਦਾਂ ਕਲਸੀ ਜੀ ਨੇ ਦੱਸਿਆ ਕਿ ਜ਼ੀਰੋ ਬਿੱਲ ਆ ਰਿਹਾ, ਮੁਹੱਲਾ ਕਲੀਨਿਕ ਦੀ ਗੱਲ ਕੀਤੀ ਆ। ਅਸੀਂ ਪੁਰਾਣੇ ਧਾਰੀਵਾਲ ਇਸ ਜਗ੍ਹਾ ਦੇ ਇਸ ਮੁਹੱਲੇ ਦੇ ਵਿੱਚ ਮੁਹੱਲਾ ਕਲੀਨਿਕ ਦਿੱਤਾ ਵਾ, ਕਿਉਂਕਿ
ਪ੍ਰਧਾਨ ਜਿੰਦਾਬਾਦ, ਅਭੀ ਪ੍ਰਧਾਨ ਜਿੰਦਾਬਾਦ।
ਕਿਉਂਕਿ ਇਹ ਗਰੀਬਾਂ ਦਾ ਮੁਹੱਲਾ ਸੀਗਾ ਔਰ ਸਭ ਤੋਂ ਵੱਧ ਲੋੜ ਉੱਥੇ ਹੁੰਦੀ ਹੈ ਜਿੱਥੇ ਗਰੀਬ ਲੋਕ ਹੋਣ। ਸੋ ਅਸੀਂ ਧਾਰੀਵਾਲ ਦਾ ਜਿਹੜਾ ਮੁਹੱਲਾ ਕਲੀਨਿਕ ਸੀ ਇੱਥੇ ਦਿੱਤਾ ਔਰ ਸੈਂਕੜਿਆਂ ਦੀ ਗਿਣਤੀ 'ਚ ਰੋਜ਼ ਲੋਕ ਉੱਥੋਂ ਫ੍ਰੀ ਦਵਾਈਆਂ ਲੈ ਰਹੇ ਆ ਔਰ ਬੜੀ ਵੱਡੀ ਰਾਹਤ ਲੋਕਾਂ ਨੂੰ ਮਿਲੀ ਆ। ਆਉਣ ਵਾਲੇ ਸਮੇਂ 'ਚ ਧਾਰੀਵਾਲ ਸ਼ਹਿਰ ਦੀ ਜਿਹੜੀ ਆ ਅਸੀਂ ਕਾਇਆਕਲਪ ਕਰਾਂਗੇ। ਧਾਰੀਵਾਲ ਸ਼ਹਿਰ ਦਾ ਜਿਹੜਾ ਸੀਵਰੇਜ ਆ ਉਹ ਪਾਸ ਹੋ ਚੁੱਕਾ, ਵਾਟਰ ਟ੍ਰੀਟਮੈਂਟ ਪਲਾਂਟ ਜਿਹੜਾ ਤਕਰੀਬਨ 60-65 ਕਰੋੜ ਦਾ ਪ੍ਰੋਜੈਕਟ ਪਾਸ ਹੋ ਚੁੱਕਾ। ਇਲੈਕਸ਼ਨ ਤੋਂ ਮਹੀਨਾ ਬਾਅਦ ਉਹ ਕੰਮ ਸ਼ੁਰੂ ਹੋਊਗਾ। ਜਿਹੜਾ ਕੂੜੇ ਦਾ ਡੰਪ ਆ ਉਹਦਾ ਕੰਮ ਜਿਹੜਾ ਵਾ ਚਾਲੂ ਹੋ ਚੁੱਕਿਆ ਵਾ। ਸੋ ਇਸ ਕਰਕੇ ਧਾਰੀਵਾਲ ਦਾ ਅਸੀਂ ਜਿਹੜਾ ਵਾ ਉਹ ਵਧੀਆ ਢੰਗ ਨਾਲ ਵਿਕਾਸ ਕਰਾਂਗੇ। ਪ੍ਰਧਾਨ ਜੀ ਸਾਡੇ ਨਾਲ ਨੇ, ਸਾਰੇ ਐਮਸੀ ਸਾਡੇ ਨਾਲ ਆ ਗਏ ਆ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਬੜੇ ਪ੍ਰਧਾਨ ਜੀ ਜਿੰਦਾਬਾਦ, ਅਭੀ ਪ੍ਰਧਾਨ ਜਿੰਦਾਬਾਦ, ਜਿੰਦਾਬਾਦ,
ਉਹ ਭਰਾ
ਸ਼ੈਰੀ ਕਲਸੀ ਜਿੰਦਾਬਾਦ,
ਸ਼ੈਰੀ ਕਲਸੀ ਸ਼ੈਰੀ ਗੱਲ ਤੇ ਪੂਰਾ ਚਲੋ
ਸ਼ੈਰੀ ਕਲਸੀ।
ਹਾਂਜੀ ਹਾਂਜੀ
ਹਾਂਜੀ, ਬੋਲੋ ਬੋਲੋ। ਸੋ ਕਹਿਣ ਦਾ ਭਾਵ ਆ ਕਿ ਵਧੀਆ ਵਿਕਾਸ ਹੋ ਰਿਹਾ ਔਰ ਆਉਣ ਵਾਲੇ ਸਮੇਂ 'ਚ ਜਦੋਂ 1 ਤੇ 1 11 ਹੋ ਗਏ, ਸਾਡਾ ਭਰਾ ਐਮਪੀ ਬਣ ਗਿਆ, ਤੇ ਫਿਰ ਅਸੀਂ 1 ਤੇ 1 11 ਦੀ ਰਫ਼ਤਾਰ ਜਿਹੜੀ 111 ਹੋ ਜਾਏਗੀ।
ਅਭੀ ਪ੍ਰਧਾਨ ਜਿੰਦਾਬਾਦ, ਸ਼ੈਰੀ ਕਲਸੀ ਜਿੰਦਾਬਾਦ, ਸ਼ੈਰੀ ਕਲਸੀ।
ਬਹੁਤ ਧੰਨਵਾਦ।